ਸੀ ਮੈਨੂੰ ਵੀ ਤੂੰ ਇਹ ਲਾਈਨ 'ਚ ਮਤਲਬ ਕਿ ਵੀ ਕਿਵੇਂ ਆਇਆ।
ਹਾਂਜੀ ਹਾਂਜੀ, ਇਹੀ ਪੁੱਛਣਾ।
ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਵੀ ਗਿਆਨ ਮਿਲਣਾ ਚਾਹੀਦਾ ਸਾਡਿਆਂ ਨੂੰ ਵੀ ਇਹ ਲਾਈਨ ਕਿੰਨੀ ਕੁ ਚੰਗੀ ਸੀ।
ਸਹੀ ਗੱਲ।
ਜਿਹੜੀ ਬਦਮਾਸ਼ੀਆਂ ਦੀ ਲਾਈਨ ਹੈ, ਬਹੁਤ ਮਾੜੀ ਲਾਈਨ ਹੈ, ਬਹੁਤ ਬੁਰੀ ਲਾਈਨ ਹੈ।
ਬਹੁਤ ਮਾੜੀ ਆ।
ਇਹ ਇੱਕ ਦਲਦਲ ਆ, ਜਿਹੜੀ ਉਹ ਛੱਪੜ ਦੇ ਵਿੱਚ ਹਰੀ ਜਿਹੀ ਘਾਹੀ ਆ ਨਾ, ਇਹ ਇੱਕ ਉਹ ਆ।
ਹਾਂਜੀ। ਉਹ ਆ।
ਇਹਦੇ ਚੋਂ ਕਹਿੰਦੇ ਬੰਦਾ ਵੜ ਜੇ, ਮੁੜ ਕੇ ਨਿਕਲਦਾ ਨਹੀਂ, ਗਾਂਹ ਧਸੀ ਜਾਂਦਾ।
ਨਿਕਲਿਆ ਨਹੀਂ ਜਾਂਦਾ, ਨਾ ਨਾ। ਸਹੀ ਗੱਲ, ਸਹੀ ਗੱਲ।
ਕਈ ਜਾਨਵਰ ਆਪਾਂ ਵੇਖਿਆ, ਗਾਈਆਂ ਵੜ ਜਾਂਦੀਆਂ, ਰੱਸਿਆਂ ਨਾਲ ਖਿੱਚਦੇ ਆ, ਲੋਕ ਕੱਢਦੇ ਆ ਟਰੈਕਟਰਾਂ ਮਗਰ ਪਾ ਪਾ, ਹਨਾ।
ਹਾਂਜੀ, ਸਹੀ ਗੱਲ।
ਇਹ ਲਾਈਨ ਵੀ ਉਹੀ ਹੈ। ਪਹਿਲਾਂ ਤੋਂ ਹੀ ਬੱਚੇ ਤੇ ਕੰਟਰੋਲ ਰੱਖੋ।
ਹਾਂਜੀ।
ਜਿਹੜੀ ਗੱਲ ਹੈ, ਸਾਡੇ ਤੇ ਕਿਸੇ ਦਾ ਕੰਟਰੋਲ ਨਹੀਂ ਸੀ।
ਅੱਛਾ ਜੀ।
ਪਿਓ ਸਾਡਾ ਬਾਹਰ ਸੀ, ਪੜ੍ਹਾਈ 'ਚ ਕਮਜ਼ੋਰ ਸੀ, ਸਕੂਲ ਦੇ ਉੱਤੋਂ ਦੀ ਗੇੜੇ ਵੱਧ ਦਿੰਦੇ ਸੀ, ਅੰਦਰ ਘੱਟ।
ਹਾਂਜੀ। ਅੱਛਾ ਜੀ। ਅੱਛਾ।
ਠੀਕ ਹੈ।
ਠੀਕ ਹੈ।
ਤੇ ਅੰਦਰ ਜਾ ਵੀ ਵੜੇ ਤਾਂ ਉਹ ਸਾਡੀ ਮੇਰੀ ਕਲਾਸ ਫੈਲੋ ਮਿਲੀ ਸੀ ਕੁੜੀ ਮਨਦੀਪ, ਉਹ ਦੱਸਦੀ ਸੀ, ਉਹ ਉਹਨੂੰ ਬਾਹਲਾ ਵੜਨਾ ਆਉਂਦਾ ਹੁੰਦਾ ਸੀ।
ਹਾਂ।
ਉਹ ਕਹਿੰਦੀ ਮੇਰੇ ਘਰ ਵਾਲਾ ਵੀ ਇਹਨਾਂ ਦਾ ਦੱਸਦੀ ਹੁੰਦੀ ਮੇਰਾ ਵੀਰਾ ਹੈ। ਮੈਂ ਕਹਿੰਦਾ ਨਹੀਂ, ਇਕੱਲਾ ਵੀਰਾ ਤਾਂ ਨਹੀਂ, ਆਏਂ ਵੀ ਦੱਸ ਦਿਓ ਮੈਂ ਕੁੱਟ ਬਹੁਤ ਖਾਂਦਾ ਸੀ। ਉਹ ਗੱਲ ਦੱਸ। ਉਹ ਛੋਟੀ ਕਹਿੰਦੀ ਹਾਂ ਕਹਿੰਦੀ ਆ, ਵੀਰਾ ਤਾਂ ਇੱਥੇ ਹੀ ਕਹਿੰਦੀ ਆ, ਉੱਥੇ ਤਾਂ ਦੱਸਦੀ ਆ ਸਾਰਾ ਕੁਝ, ਚੁਗਲੀਆਂ ਕਰਦੀ ਆ, ਪਰ ਕੁੱਟ ਪੈਂਦੀ ਸੀ।
ਅੱਛਾ। ਹਾਂ, ਅੱਛਾ। ਪੈਂਦੀ ਸੀ ਤਾਂ ਹੀ ਦੱਸਿਆ।
ਛੇਵੀਂ ਕਲਾਸ ਚੋਂ ਘਰੋਂ ਫਰਾਰ ਹੋ ਗਏ, ਟਰੱਕਾਂ ਤੇ ਚੜ੍ਹ ਗਏ।
ਹਾਂਜੀ। ਅੱਛਾ ਜੀ।
ਟਰੱਕਾਂ ਦੀ ਇੱਕ ਆਜ਼ਾਦ ਜ਼ਿੰਦਗੀ ਹੈ, ਇੱਕ ਅਲੱਗ ਦੁਨੀਆ ਉਹ।
ਹਾਂਜੀ। ਸਹੀ ਹੈ।
ਉਹ ਇਸ ਦੁਨੀਆ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ।
ਹਾਂ।
ਕਿਉਂ ਤੇ ਤੁਸੀਂ ਕੀ ਖਾ ਰਹੇ ਹੋ, ਕੀ ਕਰ ਰਹੇ ਹੋ, ਕਿਸੇ ਨੂੰ ਕੋਈ ਮਤਲਬ ਨਹੀਂ ਤੁਹਾਡੇ ਤੱਕ। ਜੇ ਤੁਸੀਂ ਕੋਈ ਨਸ਼ਾ ਵੀ ਕਰ ਰਹੇ ਹੋ, ਤੀਜੇ ਬੰਦੇ ਨੂੰ ਕੋਈ ਮਤਲਬ ਨਹੀਂ, ਡਰਾਈਵਰ ਹੈ, ਠੀਕ ਹੈ ਨਾ।
ਡਰਾਈਵਰ, ਹਾਂ, ਸਹੀ।
ਇਸ ਕਰਕੇ ਅਸੀਂ ਟਰੱਕਾਂ ਤੇ ਚੜ੍ਹ ਗਏ, ਬੰਬੇ ਚਲੇ ਗਏ, ਬੰਬਿਓਂ ਆ ਕੇ ਇੱਧਰ ਆ ਕੇ ਵੀ ਟਰੱਕਾਂ ਤੇ ਹੀ ਰਹੇ।
ਅੱਛਾ ਜੀ। ਹੂੰ। ਹਾਂਜੀ।
ਠੀਕ ਹੈ।
ਹੂੰ।
ਉਹ ਕਹਿੰਦਾ ਭੁੱਖੇ ਮੂਹਰੇ ਬਾਤ ਪਾਈ ਟੁੱਕ। ਮੈਨੂੰ ਸੰਤਾਂ ਨੇ ਪੁੱਛਿਆ, ਕਹਿੰਦੇ ਮੰਗ ਕੀ ਮੰਗਦਾ?
ਹਾਂ।
ਮੈਂ ਕਿਹਾ ਜੀ ਜੀਪ ਚਲਾਉਣ ਨੂੰ ਜੀ ਕਰਦਾ।
ਅੱਛਾ।
ਉਹ ਕਹਿੰਦਾ ਕਮਲਿਆ, ਇੱਕ ਨੇ ਮੈਨੂੰ ਕਿਹਾ, ਕਹਿੰਦਾ ਸੰਤਾਂ ਨੇ ਤੈਨੂੰ ਪੁੱਛਿਆ ਵੀ ਮੰਗ ਕੀ ਮੰਗਦਾ?
ਹਾਂ।
ਮੈਂ ਕਿਹਾ ਮੰਗ ਤਾਂ ਲਿਆ ਸੀ ਵੀ ਜੀਪ ਚਲਾਉਣੀ ਮੰਗਦਾ।
ਸਹੀ ਗੱਲ। ਹਾਂ।
ਉਹੀ ਗੱਲ ਵੀ ਮੱਤ ਓਨੀ ਕੁ ਰਹਿ ਜਾਂਦੀ ਹੈ।
ਹਾਂ, ਸਹੀ ਗੱਲ।
ਜਿਹੜੇ ਮੇਰੇ ਨਾਲ ਦੇ ਮੁੰਡੇ ਬੱਸਾਂ ਚਲਾਉਂਦੇ ਸੀ, ਉਹ ਅੱਜ ਵੀ ਬੱਸਾਂ ਚਲਾ ਰਹੇ ਆ।
ਹਾਂ।
ਕਿਉਂ? ਕਿ ਇੱਕ ਬੱਸ ਡਰਾਈਵਰ ਦੀ ਜ਼ਿੰਦਗੀ ਹੈ ਜਿਹੜੀ, ਉਹ ਵੀ ਇੱਕ ਅੰਧੇਰੇ ਦੇ ਅੰਦਰ ਹੈ,
ਸਹੀ ਹੈ।
ਉਹ ਵੀ ਇੱਕ ਮੌਤ ਦਾ ਖੂਹਾ ਹੀ ਹੈ।
ਹਾਂ।
ਉਹਦੇ ਵਿੱਚੇ ਵਿੱਚ ਹੀ ਚਲਾਈ ਫਿਰੋ, ਜੇ ਕਿਤੇ ਪਹੀਆ ਖੁੱਲ ਗਿਆ ਉਹ ਤੇ ਮੌਤ ਹੈ, ਤੇ ਨਹੀਂ ਉਹਦੇ ਅੰਦਰ ਹੀ ਰਹਿਣਾ, ਬਾਹਰ ਨਹੀਂ ਨਿਕਲਣਾ।
ਸਹੀ ਗੱਲ। ਅੱਛਾ।
ਉਹਦੀ ਵਜ੍ਹਾ, ਤੁਸੀਂ ਕਿਸੇ ਵੀ ਬੰਦੇ ਦੇ ਮੱਥੇ ਨਹੀਂ ਲੱਗਣਾ, ਕਿਸੇ ਵੀ ਪਿੰਡ ਦੀ ਮੀਟਿੰਗ ਦੇ ਵਿੱਚ ਨਹੀਂ ਬੈਠਣਾ, ਕਿਉਂਕਿ ਸਵੇਰੇ 7 ਵਜੇ ਦਾ ਟਾਈਮ ਹੈ ਤੁਹਾਡਾ।
ਹਾਂ। ਹਾਂਜੀ। ਹਾਂ। ਹਾਂਜੀ।
ਤੁਸੀਂ ਪਿੰਡੋਂ 4:30 4:45 ਹਨੇਰੇ ਬੈਗ ਪਾਇਆ, ਗਲ 'ਚ ਰੋਟੀਆਂ ਪਾਈਆਂ ਟਿਫਨ 'ਚ, ਬੱਸ ਤੇ ਸ਼ਾਮ ਨੂੰ ਬੱਸ ਖੜੀ ਕਰੀ, ਉੱਥੋਂ ਸਬਜ਼ੀ ਲਈ ਤੇ 12 ਕੇਲੇ ਲਏ, ਝੋਲੇ 'ਚ ਪਾਏ, ਰਾਤ ਨੂੰ ਘਰੇ।
ਚੱਲ ਵੜਨਾ। ਹਾਂਜੀ।
ਜਵਾਕਾਂ ਨੇ ਕੇਲੇ ਖਾਧੇ, ਉਹੀ ਗੱਲ ਹੈ, ਜਿਹੜੀ ਸਬਜ਼ੀ ਤੁਸੀਂ ਲੈ ਕੇ ਗਏ ਆ ਬੁੜੀਆਂ ਨੇ ਬਣਾ ਕੇ ਸਵੇਰੇ ਤੁਹਾਡੇ ਟਿਫਨ 'ਚ ਪਾਤੀ, ਲੈ ਕੇ ਚੱਲ ਬੱਸ ਤੇ।
ਬਸ।
ਜਦੋਂ ਆਉਣਾ ਜਵਾਕ ਉਦੋਂ ਵੀ ਸੁੱਤੇ, ਜਦੋਂ ਜਾਣਾ ਜਵਾਕ ਉਦੋਂ ਵੀ ਸੁੱਤੇ। ਤੇ ਨਿੱਕੇ ਜਵਾਕ ਤਾਂ ਆਪਦੀ ਮਾਂ ਨੂੰ ਪੁੱਛ ਹੀ ਲੈਂਦੇ ਹੁੰਦੇ ਸੀ ਜੇ ਕਿਸੇ ਦਿਨ ਨਹੀਂ ਜਾਣਾ ਵੀ ਮੰਮੀ ਉਹ ਕੇਲੇ ਵਾਲਾ ਭਾਈ ਕਾਹਤੋਂ ਨਹੀਂ ਆਇਆ ਅੱਜ?
ਅੱਛਾ ਅੱਛਾ।
ਕਿਉਂਕਿ ਵੀ ਕੇਲੇ ਵਾਲਾ ਭਾਈ ਦੱਸ ਦੇ, ਜਵਾਕਾਂ ਨੂੰ ਪਤਾ ਹੀ ਨਹੀਂ ਵੀ ਇਹ ਸਾਡਾ ਪਿਓ ਆ, ਕਿਉਂਕਿ ਪਿਓ ਦਾ ਤਾਂ ਕਹਿਣ ਜੇ ਘਰੇ ਰਹੀਏ,
ਅੱਛਾ, ਡੈਡੀ ਨੇ ਕਹਿੰਦੇ, ਡੈਡੀ ਨੇ ਕਹਿੰਦੇ। ਹਾਂ, ਪਤਾ ਹੀ ਲੱਗਦਾ ਜਵਾਕਾਂ ਨੂੰ।
ਕਿਉਂਕਿ ਇਹ ਤਾਂ ਇੱਕ ਇਹੋ ਜਿਹੀ ਚੀਜ਼ ਆ, ਉਹ ਤਾਂ ਖੜੀ ਵੀ ਨਹੀਂ ਕਰ ਸਕਦੇ।
ਹਾਂ।
ਸੋਚਣ ਦਾ ਮਤਲਬ ਕਿ ਹੋਰ ਤੁਹਾਨੂੰ ਸੋਚਣ ਦਾ ਮਤਲਬ ਨਹੀਂ ਹੈ।
ਹਾਂਜੀ।
ਮੈਂ ਦੇਵੀ ਦਿਆਲ ਦੀ ਬੱਸ ਤੇ ਐਂਡ ਦੇਵੀ ਦਿਆਲ ਦੀ ਬੱਸ ਚਲਾਈ ਮੈਂ DBS।
ਅੱਛਾ। ਅੱਛਾ ਜੀ।
ਤੇ ਟੋਨਾ ਮੇਰੇ ਨਾਲ ਹੁੰਦਾ ਸੀ।
ਅੱਛਾ। ਹੂੰ।
8 ਦਿਨ ਮੇਰੇ ਨਾਲ ਟੋਨੇ ਨੇ ਡਿਊਟੀ ਦਿੱਤੀ।
ਹੂੰ।
ਮੈਨੂੰ ਘਰੇ ਛੱਡ ਕੇ ਜਾਣਾ ਕਾਰ ਤੇ, ਤੜਕੇ ਆ ਕੇ ਕਾਰ ਬਾਹਰ ਚਲਾ ਕੇ ਟੀ ਚੱਲ ਬਈ ਚੱਲ ਕੇ, ਕਿਹੜਾ ਟਾਈਮ ਹੋਣ ਵਾਲਾ ਆਪਾਂ।
ਅੱਛਾ। ਹਾਂ। ਅੱਛਾ।
ਨੌਵੇਂ ਦਿਨ ਲੈ ਕੇ ਤਿੱਤਰ ਹੋ ਗਏ ਬੱਸ ਤੋਂ।
ਅੱਛਾ।
ਠੀਕ ਹੈ।
ਹਾਂ।
ਤੇ ਟਰੱਕ ਮੇਰਾ ਆਪਦਾ ਸੀ, ਉਹ ਫੇਲ ਹੋ ਗਿਆ।
ਅੱਛਾ। ਹਾਂ।
ਉਹ ਮੈਂ ਜਥੇਦਾਰ ਤੋਤਾ ਸਿੰਘ ਦੀ ਆੜਤ ਕੋਲੇ ਲਾਇਆ ਆ ਵੀ ਜਦੋਂ ਕੁਛ ਦਿਸਿਆ ਹੀ ਨਹੀਂ, ਟਾਇਰ ਉਹਦੇ ਥੱਲੇ ਨਾ ਕੱਖ ਨਾ, ਹਾਲਾਤ ਹੀ ਇਹੋ ਜਿਹੇ ਹੋ ਗਏ, ਜੇਬ 'ਚ ਰੁਪਈਆ ਨਾ, ਤੇ ਉਹ ਕਿਸ਼ਤਾਂ ਵਾਲੇ ਫੜਨ ਵਾਲੇ ਆ ਗਏ ਭਾਈ ਘਰੇ।
ਹਾਂ। ਹਾਂ। ਅੱਛਾ।
ਤੇ ਉਹੀ ਸਾਡੇ ਪਿਓ ਕੋਲੇ ਆ ਕੇ ਰਿਵਾਲਵਰ ਐਂ ਘਕਾਉਣ, ਐਂ ਟੇਬਲ ਤੇ ਰੱਖ ਲਿਆ, ਐ ਚੱਕਰੀ ਗੇੜਾ ਹੀ ਬੰਨਤਾ, ਦਾਣਾ ਬਾਘੇ ਪੁਰਾਣੇ ਦਾ MC ਅੱਜ ਵੀ ਹੈਗਾ।
ਹਾਂ। ਹੈਗਾ ਹੈਗਾ, ਹਾਂਜੀ, ਮੈਂ ਜਾਣਦਾ ਹਾਂ।
ਠੀਕ ਹੈ। ਐਂਡ ਨੂੰ ਅਖੀਰ ਨੂੰ ਮੇਰਾ ਦਿਮਾਗ ਖਰਾਬ ਹੋ ਗਿਆ, ਕਿਉਂਕਿ ਜਿਹੜਾ ਸਿਆਣਾ ਬੰਦਾ ਹੁੰਦਾ, ਨਰਮ ਬੰਦਾ ਹੁੰਦਾ, ਉਹ ਗਰਮ ਵੀ ਹੋ ਜਾਂਦਾ ਹੁੰਦਾ।
ਇਹ ਤਾਂ ਹੈ।
ਮੈਂ ਕਿਹਾ, ਕੀ ਉਹ ਘਕਾਈ ਜੇ ਜਾਂਦਾ ਮਾਰ ਮੇਰੇ ਤੇ ਨਹੀਂ ਆਹ ਮੇਰਾ ਪਿਓ ਖੜਾ।
ਹਾਂ।
ਮੈਂ ਕਿਹਾ ਜੇ ਨਾ ਮਾਰੀ ਇਹਦਾ ਪੁੱਤ ਨਾ ਕਹੀਂ ਫੜਾ। ਸਾਡਾ ਬੁੜਾ ਕਹਿੰਦਾ ਫੜਾ ਨਾ ਤੇ ਕਮਲਾ ਹੈ।
ਅੱਛਾ। ਅੱਛਾ।
ਉਹਨਾਂ ਨੇ ਜੇਬ 'ਚ ਪਾ ਲਿਆ ਚੱਕ ਕੇ।
ਅੱਛਾ।
ਮੈਂ ਕਿਹਾ ਗੱਡੀ ਖੜੀ ਆ ਮੇਰੀ, ਉੱਥੇ ਆ ਜਾਓ, ਫੜਾਵਾਂ।
ਹੂੰ।
ਨਾ ਸਾਨੂੰ ਤਾਂ ਕੀ ਲੋੜ ਆ। ਮੈਂ ਕਿਹਾ ਸੱਚੀ ਫੜਾਉਣਾ। ਨੋ ਨੋ, ਸਾਨੂੰ ਤਾਂ ਕੀ ਲੋੜ ਆ।
ਅੱਛਾ। ਅੱਛਾ।
ਉਹ ਮੈਂ ਕਿਹਾ ਇਹ ਤਾਂ ਡੰਡੇ ਦੀ ਦੁਨੀਆ ਯਾਰ।
ਹਾਂ।
ਮੈਂ ਕਿਹਾ ਗੱਡੀ ਫੜਾਵਾਂ, ਉਹ ਜਾਣ ਨਾ, ਕਿੱਥੇ ਉਹ ਗੱਡੀ ਫੜਨਾ ਏ, ਮੈਂ ਮਿਹਨਤਾਂ ਕਰਾਂ।
ਅੱਛਾ। ਹਾਂ। ਅੱਛਾ।
ਜਦੋਂ ਮੈਂ ਕਿਹਾ ਮੈਨੂੰ ਫੜਾ ਰਿਵਾਲਵਰ, ਤੈਨੂੰ ਮੈਂ ਤੇਰੇ ਤਾਰ ਕੇ ਦਿਖਾਵਾਂ।
ਹਾਂ।
ਉਹ 5 ਮਿੰਟ ਅਸੀਂ ਕੀ ਲੈਣਾ ਗੱਡੀ ਤੋਂ। ਉਹ ਮੈਂ ਕਿਹਾ ਗੱਡੀ ਉੱਥੇ ਖੜੀ ਫੜ ਲਓ। ਕਹਿੰਦਾ ਨਾ।
ਅੱਛਾ।
ਮੈਂ ਕਿਹਾ ਡੰਡਾ ਚੱਕ, ਮੈਂ ਕਿਹਾ ਡੰਡਾ ਚੱਕ ਜੇ ਕਾਮਯਾਬ ਹੋਣਾ ਹੈ।
ਹਾਂ, ਡੰਡੇ ਤੇ ਯਾਰ ਆ। ਹਾਂ। ਅੱਛਾ।
ਉਹੀ ਗੱਲ, ਮੈਂ ਕਿਹਾ ਮੈਂ ਗੱਡੀ ਨੂੰ ਹੱਥ ਨਹੀਂ ਉਹ ਪਾਉਣ ਦਿੰਦਾ, ਲਾ ਲਿਓ ਜ਼ੋਰ ਜਿਹਨੇ ਲਾਉਣਾ।
ਅੱਛਾ। ਹਾਂ।
ਪਹਿਲਾ ਕਾਂਡ ਕੋਟ ਈਸੇ ਖਾਂ ਜਾਟ ਆਇਆ ਇੱਕ ਅਸੀਂ, ਟੋਨੇ ਵਰਗੇ ਜਾਂਟੇ ਵਰਗੇ ਸਾਰੇ ਨਾਲ।
ਅੱਛਾ।
ਮੈਂ ਕਿਹਾ ਪਹਿਲ ਮੈਂ ਕਰੂੰਗਾ, ਮੈਂ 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 ਮਾਰੂ। ਮੈਂ ਕਿਹਾ ਉਹ ਜਿਹੜਾ ਲੁਧਿਆਣੇ ਮਿਲਿਆ ਸੀ ਆਪਾਂ ਨੂੰ ਭਾਊ ਪੀਰ ਮੁਹੰਮਦ ਵਾਲਾ, ਜਦੋਂ ਗੱਡੀ ਦੀ ਜ਼ਮਾਨਤ ਕਰਾਉਣ ਗਏ ਆ, ਉਹ ਉਹਦਾ ਕੰਮ ਸੀ।
ਅੱਛਾ। ਹਾਂਜੀ ਹਾਂਜੀ, ਮਿਲਿਆ। ਹਾਂ ਹਾਂ ਹਾਂ। ਅੱਛਾ।
ਮੈਂ ਦੱਸ ਕੇ ਕੁੱਟਾਂ ਉਹਨੂੰ, ਨਾਂ ਲੈ ਲਿਆ ਆਪਦਾ, ਗੁੱਸਾ ਪੈਂਦਾ ਤਾਰੀ ਆ, ਦਾਤੀ ਦੀ ਨੂੰ ਦੱਸਣਾ, ਦਾਤੀ ਦੀ ਨੂੰ ਦੱਸਣਾ, ਮੈਨੂੰ ਆਏ ਮੇਰਾ ਨਾਂ ਆਵੇ।
ਅੱਛਾ। ਅੱਛਾ। ਅੱਛਾ।
ਆ ਗਿਆ ਨਾਂ, ਤੜਕੇ ਨੂੰ ਬਰੋਲਾ ਜਿਹਾ ਉੱਠ ਖੜਿਆ, ਪੁਲਿਸ ਆ ਗਈ। ਉਦੋਂ ਨੇ ਇੱਕ ਨਾ ਹੋਰ ਢਾਹ ਲਿਆ ਮੈਂ, ਦੋ ਤੇ ਪੁਲਿਸ ਆ ਗਈ।
ਹਾਂ।
ਠੀਕ ਹੈ। ਉਹ ਜਦੋਂ ਤੀਜਾ ਕਰਿਆ ਉਦੋਂ ਨੂੰ ਚਰਚਾ 'ਚ ਆ ਗਿਆ ਕੰਮ।
ਹਾਂ।
ਉਹੀ ਟਰੱਕ ਵਾਲੇ ਮੈਨੂੰ ਕਹਿੰਦੇ ਆ ਜਾ ਬਹਿ ਕੇ ਗੱਲ ਕਰ ਲਈਏ।
ਅੱਛਾ।
ਉਹਨਾਂ ਨੇ ਰੁਪਈਏ ਦਿੱਤੇ ਮੈਨੂੰ, ਕਹਿੰਦੇ ਸਾਤੋਂ ਲੈ ਜਾ।
ਤੁਹਾਡੇ ਤੁਹਾਡੇ ਕੋਲੋਂ ਦਿੱਤੇ?
ਹਾਂ, ਕਹਿੰਦੇ ਗੱਡੀ ਛੱਡ ਜਾ, ਗੱਡੀ ਕਹਿੰਦੇ ਫੜ ਕੇ ਨਹੀਂ ਲਿਆਉਣੀ, ਆਪ ਛੱਡ ਜੀ।
ਠੀਕ। ਹਾਂ।
ਆਪ ਬਾਘੇ ਪੁਰਾਣੇ ਛੱਡ ਕੇ ਗਿਆ।
ਠੀਕ।
ਮੈਂ ਕਿਹਾ ਜਿਹੜਾ ਕੰਮ ਲੋਟ ਹੈ, ਇੱਧਰ ਨੂੰ ਹੀ ਹੋ ਲੋ।
ਹਾਂ। ਅੱਛਾ।
ਕਿਉਂਕਿ ਜਦੋਂ ਬੰਦਾ ਨਾ ਸ਼ਰੀਫ ਹੈ, ਟੁੱਟ ਚੁੱਕਿਆ ਹੈ, ਉਹਨੂੰ ਕੋਈ ਨਹੀਂ ਕੁਛ ਕਹਿੰਦਾ।
ਹਾਂ।
ਮਤਲਬ ਕਿ ਮੈਂ ਕਿਸੇ ਦਾ ਬੁਰਾ ਨਹੀਂ ਕਰਿਆ, ਬਿਲਕੁਲ ਨਹੀਂ।
ਹਾਂ।
ਇੱਕ ਤਾਂ ਮੈਨੂੰ ਵਿਆਜ ਤੋਂ ਬਹੁਤ ਨਫ਼ਰਤ ਹੈ,
ਹੂੰ।
ਠੀਕ ਹੈ, ਕਿਉਂਕਿ ਜਿਹੜਾ ਬੰਦਾ ਵਿਆਜ ਵੀ ਹੱਕ ਦਾ ਲਓ ਯਾਰ, 1.5 ਰੁਪਈਆ ਚੱਲਦਾ, 2 ਰੁਪਈਏ ਚੱਲਦੇ ਆ ਨਾ, ਰੁਪਈਆ ਚੱਲਦਾ, ਚਲੋ ਕਿਸੇ ਨੂੰ ਨਹੀਂ ਮਿਲਦਾ, ਚਲੋ 2 ਤੇ ਦੇ ਦਿਓ।
ਹੂੰ। ਹਾਂ, ਸਹੀ ਗੱਲ। ਹਾਂ।
ਹੁਣ ਜਿਹੜੇ 5-5 ਵਾਲੇ ਆ ਬਾਈ, ਉਹ ਪੈਸੇ ਮੁੜਾਉਣ ਵਾਲਾ ਕੰਮ ਥੋੜ੍ਹੀ ਹੁੰਦਾ, ਉਹ ਤਾਂ ਫਸਾਉਣ ਵਾਲਾ ਕੰਮ ਹੈ।
ਹਾਂ, ਫਸਾਉਣ ਵਾਲਾ ਕੰਮ।
ਸਾਡੇ ਇੱਕ ਮਾਈ ਪੈਸੇ ਦਿੰਦੀ ਸੀ ਵਿਆਜ ਤੇ ਪਿੰਡ 'ਚ, ਤੇ ਮੈਂ ਪਿੰਡ 'ਚ ਕੋਈ ਕਰਾਮਾਤ ਨਹੀਂ ਕਰੀ ਸੀ ਬਦਮਾਸ਼ੀ 'ਚ, ਕੁਛ ਵੀ ਪਿੰਡ ਦੇ ਵਿੱਚ ਮੇਰੇ ਕੋਈ ਪਤਾ ਨਹੀਂ ਕਿ ਇਹ ਮੁੰਡਾ ਇਹੋ ਜਿਹਾ।
ਅੱਛਾ।
ਸਾਰਾ ਪਿੰਡ ਕਹਿ ਰਿਹਾ ਇਹਦੀ ਸਹੁੰ ਦਿੰਦੇ ਆ ਤਾਂ ਮੁੰਡਾ ਹੀ ਨਹੀਂ ਇਹੋ ਜਿਹਾ।
ਅੱਛਾ।
ਤੇ ਸਾਡੇ ਮਜ਼੍ਹਬੀ ਸਿੱਖ ਜਿਹੜਾ ਉਹ ਆਇਆ ਉਹਦੇ ਚਿੱਟੀ, ਉਹਦਾ ਪਿਓ ਫਾਹਾ ਲੈਣ ਨੂੰ ਫਿਰੇ।
ਹਾਂ। ਹਾਂ। ਉਹ ਦੱਸਦਾ।
ਜਦੋਂ ਮੈਂ ਘਰੇ ਗਿਆ, ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਯਾਰ ਇੰਨੇ ਪੈਸੇ ਫੜੇ ਸੀ ਵਿਆਜ ਤੇ, ਉਦੋਂ ਟਿਕਣੇ ਮੋੜੀ ਬੈਠੇ ਆ, ਪੈਸੇ ਖੜੇ ਤੇ ਖੜੇ ਆ ਯਾਰ।
ਅੱਛਾ।
ਮੈਂ ਕਿਹਾ ਚੱਲ ਲਵਾ ਕੇ ਲਿਆਵਾਂ।
ਹਾਂ। ਹਾਂ।
ਮੈਂ ਗਿਆ, ਮੈਂ ਕਿਹਾ ਬੇਬੇ ਮੈਨੂੰ ਪੈਸੇ ਚਾਹੀਦੇ। ਕਹਿੰਦੀ ਕਿੰਨੇ? ਮੈਂ ਕਿਹਾ ਇੰਨੇ।
ਹਾਂ।
ਕਹਿੰਦੀ ਲੈ ਲਾ, ਤੇਰੇ ਪਿਓ ਉਹਨਾਂ ਦਾ ਬਹੁਤ ਆਪਣਾ ਕਹਿੰਦੀ ਪਿਆਰ ਆ। ਮੈਂ ਕਿਹਾ ਲੈ ਦੇ ਦੇ।
ਅੱਛਾ।
ਮੈਂ ਪੈਸੇ ਫੜੇ, ਸਾਈਨ ਕਰੇ ਜਿੱਥੇ ਉਹਨੇ ਕਿਹਾ, ਤੇ ਮੈਂ ਪੈਸੇ ਚੱਕ ਕੇ ਉਹਨੂੰ ਫੜਾ ਤੇ, ਮੈਂ ਕਿਹਾ ਮੋੜ ਦੇ।
ਹਾਂ। ਅੱਛਾ। ਹਾਂ।
ਉਹਨੇ ਉੱਥੇ ਹੀ ਉਹਨੂੰ ਫੜਾ ਕੇ ਆਪਦਾ ਪਰੋਂ ਨੋਟ ਫੜ ਲਿਆ।
ਅੱਛਾ।
ਮਹੀਨੇ ਕੁ ਬਾਅਦ ਮੈਨੂੰ ਕਹਿੰਦੀ ਵਿਆਜ। ਮੈਂ ਕਾਹਦਾ?
ਹਾਂ।
ਕਹਿੰਦੀ ਪੈਸਿਆਂ ਦਾ। ਮੈਂ ਕਿਹੜੇ ਪੈਸੇ? ਕਹਿੰਦੀ ਜਿਹੜੇ ਮੇਰੇ ਘਰੋਂ ਲਿਆਈ। ਮੈਂ ਕਦੋਂ ਲਿਆ? ਮੈਂ ਕਿਹਾ, ਕਹਿੰਦੀ ਕਿਉਂ ਉਦੋਂ ਤੂੰ ਸਾਈਨ ਨਹੀਂ ਕਰੇ?
ਹਾਂ।
ਮੈਂ ਕਿਹਾ ਉਦੋਂ ਉਹਦੇ ਹੀ ਮੋੜਤਾ ਹੀ ਤੈਨੂੰ।
ਹਾਂ, ਨਾਲ ਨਾਲ ਹੀ ਮੋੜ ਤੇ ਤਾਂ।
ਕਹਿੰਦੀ ਕਿਉਂ ਉਹਦਾ? ਕਹਿੰਦੀ ਕਿਉਂ ਉਹਨੇ ਮੋੜਿਆ? ਮੈਂ ਕਿਹਾ ਤੇ ਮੈਂ ਹੀ ਦਿੱਤੇ ਉਹਨੂੰ।
ਹਾਂ।
ਕਹਿੰਦੀ ਹਾਂ, ਤੇ ਮੈਂ ਕਿਹਾ ਪੈਸੇ ਤਾਂ ਤੇਰੇ ਹੀ ਸੀ, ਮੈਂ ਫੜ ਕੇ ਉਹਨੂੰ ਫੜਾ ਤੇ, ਉਹਨੇ ਫੜ ਕੇ ਤੈਨੂੰ ਫੜਾ ਤੇ, ਸਹੁਰੇ ਇੰਨੇ ਜੀ ਵਿਆਜ
ਹਾਂ। ਅੱਛਾ। ਹਾਂ। ਅੱਛਾ।
ਆਹ ਕਿੱਧਰ ਨੂੰ ਗਈ ਗੱਲ? ਕਹਿੰਦੀ ਨਾਲ ਉਹਦਾ ਮੁੰਡਾ ਕਹਿੰਦੇ ਕੇਸ ਕਰਨਾ।
ਹਾਂ।
ਮੈਂ ਕਿਹਾ ਕਚਹਿਰੀਆਂ ਮੋਗੇ ਆ।
ਹਾਂ।
ਪਰ ਮੈਂ ਕਿਹਾ ਮੁੰਡਾ ਕੱਲਾ ਮਾਈ, ਕੀ ਫਾਇਦਾ ਇਹਨਾਂ ਗੱਲਾਂ 'ਚ,
ਹਾਂ।
ਇਹਨੂੰ ਜਿਉਂਦਾ ਵਸਦਾ ਰੱਖ ਮਾਤਾ। ਮੈਂ ਕਿਹਾ ਨਹੀਂ ਇਹ ਤੁਰ ਜੂ ਵਿਚਾਰਾ।
ਅੱਛਾ।
ਕਹਿੰਦੀ ਫਿਰ ਜਵਾਬ ਹੀ ਸਮਝ ਗਏ। ਮੈਂ ਕਿਹਾ ਇਦੋਂ ਉੱਤੇ ਤਾਂ ਹੋਰ ਮੈਂ ਕੋਈ ਕਹਿ ਨਹੀਂ ਸਕਦਾ, ਜੇ ਹੋਰ ਕੋਈ ਡੈਮੋ ਲੈਣਾ ਤਾਂ ਲੱਤ ਬਾਂਹ ਤੋੜ ਦਿੰਦੇ ਭਾਈ।
ਹਾਂ। ਕਿਉਂ?
ਕਹਿੰਦੀ ਨਹੀਂ ਅੱਜ ਤੋਂ ਬਾਅਦ ਨਹੀਂ ਤੇਰੇ ਘਰੇ ਆਉਂਦੇ। ਮੈਂ ਕਿਹਾ ਜਾ ਭੱਜ ਜਾ, ਤੈਨੂੰ ਕਿਸੇ ਨੇ ਪੈਸਾ ਨਹੀਂ ਦੇਣਾ ਮੰਗਿਆ।
ਅੱਛਾ।
ਮੈਂ ਕਿਹਾ ਨਾ ਦੇਵੇ, ਮੈਂ ਕੋਈ ਮਾੜਾ ਕਰਿਆ? 3 ਗੁਣਾ ਰੁਪਈਏ ਦੇਈ ਬੈਠਾ, ਤੈਨੂੰ ਹਜੇ ਸ਼ਰਮ ਨਹੀਂ ਤੁਹਾਨੂੰ?
ਸਹੀ ਗੱਲ।
ਗਰੀਬ ਆਦਮੀ ਆ, ਦਿਹਾੜੀਦਾਰ ਬੰਦਾ, ਹੋਰ ਜਾਵੇ ਕਿੱਥੇ? ਉਹ ਕਹਿੰਦਾ ਜਿਉਂਦਾ ਰਹਿ ਪੁੱਤ।
ਹੂੰ, ਕਿੰਨੀਆਂ ਅਸੀਸਾਂ ਦਿੱਤੀਆਂ ਉਹਨੇ?
ਠੀਕ ਹੈ, ਮੈਂ ਮਾੜਾ ਉਦਾਂ ਕਿਸੇ ਦਾ ਨਹੀਂ ਕਰਿਆ। ਉਹ ਵਿਆਹ ਕਰਿਆ ਸਾਡੇ ਕੁੜੀਆਂ ਦਾ, ਉਹ ਵੀ ਕੁੜੀ ਦਾ ਮੈਂ ਘਰੇ ਪਿਆ, ਮੈਨੂੰ ਰੋਂਦੀ ਰੋਂਦੀ ਦਾ ਫੋਨ ਆਇਆ, ਚਾਚਾ ਕੱਲਾ ਸੁਣਿਆ ਉਦੋਂ ਧਾਹਾਂ ਨਿਕਲ ਗਈਆਂ ਉਹ ਧੀ ਦੀਆਂ।
ਹਾਂ। ਅੱਛਾ।
ਘਰੇ 2 ਕੁੜੀਆਂ ਦਾ ਵਿਆਹ ਧਰਿਆ, ਘਰੇ ਰੁਪਈਆ ਨਹੀਂ।
ਅੱਛਾ। ਅੱਛਾ ਜੀ।
ਮੈਂ ਵਾਪਸ ਫੋਨ ਲਾ, ਮੈਂ ਤਾਂ ਫੋਨ ਨਾ ਚੱਕਣ, ਮੈਂ ਬੜਾ ਟੈਨਸ਼ਨ 'ਚ।
ਹੂੰ।
ਉਹ ਸਾਡੇ ਮੁੰਡੇ ਨੇ ਦੱਸਿਆ, ਕਹਿੰਦੇ ਇਹ ਤਾਂ ਇਹਨਾਂ ਦਾ ਆਪਣੇ ਯਾਰ ਮਹੰਤਾਂ ਦਾ ਨੰਬਰ ਹੈ। ਮੈਂ ਘਰੇ ਚੱਲੋ ਯਾਰ। ਗਏ ਤੇ ਆਪ ਪਿਆ ਮੰਜੇ ਤੇ, ਤੇ ਦੇਖ ਕੇ ਮੈਨੂੰ ਤਾਂ ਹੀ ਰੋ ਪਿਆ। ਮੈਂ ਗੱਲ ਨਾਲ ਆਇਆ, ਮੈਂ ਗੱਲ ਦੱਸ ਕੀ ਆ?
ਹਾਂ।
ਕਹਿੰਦਾ ਵਿਆਹ 'ਚ ਦੇਣਾ 8 ਰਹਿ ਗਏ, ਮੁੰਡਾ ਫੌਜੀ ਆ।
ਹਾਂ।
ਹੁਣ ਆਪਾਂ ਨਾਂ ਲੈਂਦੇ ਵਿੱਚ ਕੱਲ੍ਹ ਨੂੰ ਕੁੜੀਆਂ ਤੇ ਅਸਰ ਪੈਂਦਾ ਨਾ, ਵੀ ਮੁੰਡਾ ਫੌਜੀ ਹੈ ਤੇ ਗੱਲ ਆ ਵੀ ਆਪਣੇ ਕੋਲੇ ਤਾਂ ਪੰਜੀ ਨਹੀਂ।
ਨਹੀਂ ਨਹੀਂ ਚਾਹੀਦਾ। ਹਾਂ।
ਇੱਕ ਤਾਂ ਮੇਰਾ ਸਕਾ ਭਰਾ ਹੀ ਪੈਸੇ ਲਈ ਬੈਠਾ ਸੀ ਬਾਹਰ ਭੇਜਣ ਦੇ ਨਾਂ ਤੇ, ਮੁੰਡੇ ਨੂੰ ਉਹ ਨਾ ਦੇਣ।
ਅੱਛਾ। ਹੂੰ।
ਇੱਕ ਵਿੱਚ ਲੁਧਿਆਣੇ ਦਾ ਸੀਗਾ ਸਨੀ, ਸਨੀ ਵਿੱਚ ਰਲਿਆ ਵਾ, ਉਹ ਨਾ ਦੇਣ ਭਾਈ।
ਮੈਂ ਯਾਰ ਤੂੰ ਤਕੜਾ ਹੋ, ਚੱਲ ਕੱਲ੍ਹ ਨੂੰ ਫਰਨੀਚਰ ਲੈ ਕੇ ਆਉਨੇ ਆਪਾਂ।
ਹਾਂ। ਹਾਂ।
ਮੈਨੂੰ ਕਹਿੰਦਾ ਆਪਣੇ ਕੋਲ ਤਾਂ ਰੁਪਈਆ ਹੀ ਘਰੇ 10,000 ਆ। ਮੈਂ ਕਿਹਾ ਹੈਗਾ?
ਹਾਂ।
ਕਹਿੰਦਾ ਹਾਂ। ਮੈਂ ਕਿਹਾ ਚੱਲ ਤੂੰ ਬਹੁਤ ਹੈ।
ਅੱਛਾ।
ਅਸੀਂ ਨਿਹਾਲੇ ਵਾਲੇ ਲੈ ਗਏ ਵੱਡੀ ਸਾਰੀ ਦੁਕਾਨ। ਉਹ ਕਹਿੰਦਾ ਆਓ ਜੀ ਆਓ ਜੀ। ਮੈਂ ਕਿਹਾ ਆਏ ਜੀ।
ਅੱਛਾ।
ਮੈਂ ਕਿਹਾ ਵਧੀਆ ਵਧੀਆ ਚੀਜ਼ਾਂ ਪਸੰਦ ਕਰ ਲਾ। ਉਦੋਂ ਮੈਂ ਰੇੜੇ ਭਰਾ ਲਿਆਂਦੇ ਸੀ, ਪੀਟਰ ਰੇੜੇ, ਤੁਹਾਨੂੰ ਅੱਗੇ ਵੀ ਦੱਸਿਆ ਸੀ ਮੈਂ।
ਅੱਛਾ। ਅੱਛਾ।
ਉਹ ਮੈਂ ਕੋਈ ਮਤਲਬ ਕਿ ਕੋਈ ਧੋਖਾ ਨਹੀਂ ਕਰਿਆ।
ਹਾਂ।
ਇੱਕ ਭਰਿਆ ਘੜਾ,
ਹਾਂ।
ਇੱਕ ਨਲਕਾ ਲੱਗਿਆ,
ਹੂੰ, ਸਹੀ ਹੈ।
ਤੇ ਜੇ ਉਹਦੇ ਘੜੇ 'ਚੋਂ ਆਪਾਂ ਗਲਾਸ ਭਰ ਲਿਆ, ਉਹ ਨਲਕੇ ਤੋਂ ਦੁਬਾਰਾ ਭਰ ਲੂਗਾ। ਜੇ ਹੁਣ ਉਹ ਹੁੰਦਾ ਹੀ ਮਾੜੀ ਪੂੰਜੀ ਵਾਲਾ, ਉਹਦੇ ਨਾਲ ਲੈ ਜਾਂਦੇ, ਫਿਰ ਆਪਾਂ ਗਲਤ ਸੀ।
ਫਿਰ ਗੱਲ ਸਹੀ।
ਬਾਕੀ ਉਹ ਧੀਆਂ ਤੋਰੀਆਂ ਬਾਹਰੋਂ, ਠੀਕ ਹੈ।
ਜੀ ਹਾਂ। ਹਾਂ।
ਜੇ ਮੇਰੀ ਇੱਕ ਘਰ ਨਾਲ ਪਿੰਡ 'ਚ ਲੜਾਈ ਹੋਈ, ਉਹਨਾਂ ਨੇ ਸੁਖਪ੍ਰੀਤ ਬੁੱਢੇ ਦਾ ਸਿਰ ਪਾੜਿਆ, ਇੱਕ ਸਾਡੇ ਹੋਰ ਚੋਰ ਦਾ, ਪਰ ਉਹਨਾਂ ਨੇ ਪਤਾ ਹੀ ਨਹੀਂ ਕਿੰਨੇ ਕੁ ਸਾਡੇ ਜ਼ਿਮੀਂਦਾਰ ਕੁੱਟੇ ਸੀ।
ਹਾਂ। ਅੱਛਾ।
ਮੈਂ ਵੀ ਸਿੱਖਾਂ ਦਾ ਪਰਿਵਾਰ ਸੀ, ਵੱਡਾ ਪਰਿਵਾਰ ਸੀ, ਇਸ ਕਰਕੇ ਮੇਰੀ ਉਹਨਾਂ ਨਾਲ ਖੜਪਕ ਹੋਈ।
ਹਾਂ। ਅੱਛਾ ਅੱਛਾ।
ਚੌਥੀ ਲੜਾਈ ਮੇਰੀ ਮੰਦਰ ਤੇ ਹੋਈ ਸੀ।
ਅੱਛਾ।
ਉਹ ਮੰਦਰ ਅੱਜ ਵੀ ਕਮੇਟੀ ਮੇਰੀ ਹੈ।
ਹਾਂ।
ਉਹ ਮੰਦਰ ਅਸੀਂ ਆਜ਼ਾਦ ਕਰਵਾਇਆ ਸੀ, ਕਿਉਂਕਿ ਜਿਹੜੀ ਸਾਡੀ ਪਹਿਲਾਂ ਵਾਲੀ ਕਮੇਟੀ ਸੀ, ਉਹ ਕਹਿੰਦੇ ਵੀ ਅਸੀਂ ਮੱਥਾ ਨਹੀਂ ਟੇਕ ਸਕਦੇ।
ਹੂੰ। ਹਾਂ।
ਮੈਂ ਕਿਹਾ ਵੀ ਜੇ ਮੱਥਾ ਨਹੀਂ ਟੇਕ ਸਕਦੇ ਤਾਂ ਆਪਣਾ ਮੰਦਰ ਤੇ ਰਹਿਣ ਦਾ ਹੱਕ ਵੀ ਨਹੀਂ।
ਹੱਕ, ਸਹੀ ਗੱਲ ਹੈ।
ਜਿਹੜੀ ਜਗ੍ਹਾ ਨੂੰ ਆਪਾਂ ਮੰਨਣਾ ਹੀ ਨਹੀਂ, ਉਹ ਆਪਾਂ ਉੱਥੇ ਪ੍ਰਧਾਨਗੀ ਵੀ ਕਿਉਂ ਕਰੀਏ?
ਸਹੀ ਗੱਲ ਹੈ।
ਕਿਉਂਕਿ ਬਾਬਾ ਕੁੱਸਾ ਰਾਮ ਜੀ ਇੱਕ ਇੰਨੀ ਕੁ ਮਹਾਨ ਸ਼ਖਸੀਅਤ ਹੈ ਸਾਡੇ ਪਿੰਡ ਦੀ, ਜਿਹੜਾ ਸਾਡੇ ਪਿੰਡ ਨੂੰ ਸੋਨੇ ਦੀ ਚਿੜੀ ਬਣਾਈ ਬੈਠਾ।
ਹਾਂ। ਸਹੀ।
ਛੋਟਾ ਜਿਹਾ ਪਿੰਡ ਹੈ, ਤੈਨੂੰ ਪਤਾ ਕਿਤੇ ਗਲੀ 'ਚ ਪਾਣੀ ਖੜਾ ਨਹੀਂ ਮਿਲਦਾ ਤੈਨੂੰ, ਕਿਤੇ ਗਲੀ ਕੱਚੀ ਨਾ ਮਿਲੂ ਪਿੰਡ ਦੀ ਤੈਨੂੰ।
ਨਹੀਂ ਮਿਲਦਾ। ਸਹੀ ਗੱਲ।
ਠੀਕ ਹੈ, ਹਰ ਸੰਸਥਾ ਇਹੋ ਜਿਹੀ ਮਿਲੂਗੀ ਤੈਨੂੰ, ਬਜ਼ੁਰਗਾਂ ਦੇ ਬਹਿਣ ਵਾਲੀਆਂ ਜਗ੍ਹਾ, ਸਾਰੇ ਹਸਪਤਾਲ, ਬੰਦਿਆਂ ਦਾ, ਪਸ਼ੂਆਂ ਦਾ, ਸ਼ਮਸ਼ਾਨ ਘਾਟ, ਸਰਕਾਰੀ ਸਕੂਲ, ਪ੍ਰਾਇਮਰੀ ਸਕੂਲ, ਜਿਹੜੇ ਵੱਡਾ ਮਤਲਬ ਕਿ ਪ੍ਰਾਈਵੇਟਾਂ ਵਰਗੇ ਆ, ਸਾਰੀ ਮੰਦਰ ਦੀ ਦੇਣ ਆ।
ਹਾਂ ਹਾਂ।
ਪੈਲਸ ਬਣਿਆ ਪਿੰਡ ਦੇ ਵਿੱਚ, ਉਹ ਵੀ ਮੰਦਰ ਦੀ ਦੇਣ ਹੈ।
ਹਾਂ, ਪੜ੍ਹਿਆ।
ਠੀਕ ਹੈ, ਉਹਦੇ ਪਿੱਛੇ ਲੜਾਈ ਹੋਈ।
ਅੱਛਾ ਜੀ।
ਪਰ ਮੈਂ ਉਦੋਂ ਥੋੜਾ ਜਿਹਾ ਇਸ ਗੱਲ 'ਚ ਹੋਰ ਗਾਂਹ ਵਧਿਆ,
ਹੂੰ।
ਗਾਂਹ ਮੈਂ ਵੱਧ ਗਿਆ, ਉਹ ਮੇਰੀ ਗਲਤੀ ਸੀ।
ਠੀਕ।
ਕਿਉਂਕਿ ਐਡਾ ਕੁ ਕਮਲ ਕੁੱਟਦਾ ਸੀ ਮੈਂ, ਇਕੱਲਾ ਹੀ ਪੈਲੀ ਵਾਹਿਆ ਹੁੰਦਾ ਸੀ ਮੈਂ।
ਹਾਂ।
ਭਾਗੀ ਕੀ ਪੈਲੀ ਵਾਹੁਣੀ ਸੀ 4 ਕਿੱਲੇ, ਰਾਜੂ ਡਾਲੇ ਵਾਲਾ, ਸਾਰੇ ਟੋਨਾ ਤੇ ਸਧੀਰ SH ਹੁੰਦਾ ਸੀ ਨਿਹਾਲ ਸਿੰਘ ਵਾਲੇ, ਉੱਥੇ ਫੈਸਲਾ ਉਹਦੇ 'ਚ ਤੂੰ ਤੂੰ ਮੈਂ ਮੈਂ ਹੋ ਗਈ।
ਹਾਂ। ਹਾਂ।
ਉਹ ਕਹਿੰਦਾ ਮੈਂ ਵੀ ਫੌਜੀ, ਆ ਜਾਓ ਜਿਹੜਾ ਆਉਂਦਾ। ਮੈਂ ਕਿਹਾ ਇਕੱਲਾ ਹੀ ਆਊ ਜੱਟ, ਆ ਗਿਆ। ਮੈਂ ਕਿਹਾ ਚੱਲ।
ਹਾਂ।
ਮੈਂ ਤੇ ਦੀਪ ਬੌਡਿਆਂ ਵਾਲਾ ਜਿਹੜਾ ਦੁਬਈ 'ਚ ਬੈਠਾ, ਦੀਪ ਮੈਂ ਕੱਢ ਟਰੈਕਟਰ ਓਏ।
ਅੱਛਾ।
ਦੀਪ ਦਾ ਪਿਓ ਗਰਸਾ ਸਰਪੰਚ, ਅੱਜ ਵੀ ਮੈਂ ਬੰਦੇ ਦੇ ਪੈਰੀਂ ਹੱਥ ਲਾਉਣਾ ਉਹਦੇ ਪਿਓ ਆਪਣਾ, ਪਰ ਮੈਨੂੰ ਅੱਜ ਤੱਕ ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੱਤਾ ਜੀ ਉਹਨਾਂ ਨੇ ਕਦੇ ਵੀ, ਉਸ ਪਰਿਵਾਰ ਨੇ ਨਾ ਅੱਜ ਦੇਣ।
ਹੂੰ।
ਤੇ ਉਹਨੇ ਕਿਹਾ, ਮੈਂ ਕਿਹਾ, ਮੈਨੂੰ ਕਹਿੰਦਾ ਪੁੱਤ ਟਰੈਕਟਰ ਨਵਾਂ ਸ਼ੋਅ ਲਾ ਦਿਓ। ਕਹਿੰਦਾ ਗੋਲੀ ਗਾਲੀ ਵੱਜੀ ਕੰਜਰ ਦੇ, ਉਹ ਸ਼ੋਅ ਤਾਂ ਬਾਜੂ।
ਹਾਂ।
ਮੈਂ ਕਿਹਾ ਤੇਰੀ ਤਾਂ ਉਹ ਗੱਲ ਆ ਚਾਚਾ।
ਹਾਂ।
ਮੈਂ ਕਿਹਾ ਉਹ ਕੋਈ ਮਰ ਗਿਆ ਸੀਗਾ ਤੇ ਬੁੜੀਆਂ ਰੋਣ ਆਈਆਂ, ਉਹ ਐਕਸੀਡੈਂਟ ਨਾਲ ਮਰਿਆ ਸੀ ਇੱਕ, ਕਹਿੰਦੀ ਮੂੰਹ ਤਾਂ ਦਿਖਾ ਦਿਓ।
ਮੈਂ ਕਿਹਾ ਮੂੰਹ ਵੇਖ ਕੇ? ਕਹਿੰਦੀ ਹੋਰ ਤਾਂ ਚੱਲ ਠੀਕ ਆ ਭਾਈ, ਅੱਖ ਮੂੰਹ ਤਾਂ ਬਚ ਗਿਆ।
ਬਚ ਗਏ।
ਉਹ ਕਹਿੰਦੀ ਤੂੰ ਮਾਰੀ ਗਿਆ ਸਹੁਰੇ ਦੇ ਵੀ ਅੱਖ ਮੂੰਹ ਦਾ ਕੀ ਰਹਿ ਗਿਆ, ਉਹ ਵਿੱਚੋਂ ਹੀ ਡੈਮੇਜ ਹੋ ਗਿਆ, ਕੱਲੀ ਸ਼ੋਅ ਤੋਂ ਕੀ ਕਰਾਉਣਾ ਆਪਾਂ।
ਹਾਂ, ਵਿੱਚ ਹੀ ਰਹਿ ਗਏ। ਹਾਂ।
ਉਹ ਕਹਿੰਦਾ ਸਾਲਿਆ ਉਹ ਮੋਰੀਆਂ ਬੰਦ ਹੋ ਜਾਣਗੀਆਂ, ਸ਼ੋਅ ਤਾਂ ਆਪਣੀ ਵਧੀਆ ਰਹੂ।
ਹਾਂ, ਸਹੀ ਗੱਲ।
ਉਹਨਾਂ ਨੂੰ ਵੀ ਗੰਨ ਚੱਕੀ ਦੋਨਾਂ ਨੇ ਜਾਵੜੇ, ਪੱਪੂ ਬੌਡਿਆਂ ਵਾਲਾ ਤੀਜਾ ਕਮਲਾ, ਤੇ ਮੈਂ ਟਰੈਕਟਰ ਮੈਂ ਕਿਹਾ ਬਾਹਰ ਦੇ ਦੀਪ ਓਏ, ਮੈਂ ਇੱਧਰ ਖੜਾ ਕੰਨੀ ਤੇ, ਦੀਪ ਨੇ ਟਰੈਕਟਰ ਬਾਹਰਤਾ, ਇੱਕ ਮਾਚੀ ਕਹਿੰਦਾ ਟਰੈਕਟਰ ਲਈ ਜਾਂਦਾ ਸੀ, ਪੱਪੂ ਨੇ ਦੋ ਮਾਰੀਆਂ ਕੰਨਾਂ ਤੇ ਉਹ ਤੋਂ ਖੋਲਿਆ।
ਹਾਂ। ਹਾਂ। ਅੱਛਾ।
ਹਲ ਪਾਏ ਵੇ ਸੀ, ਇੱਕ ਹੋਰ ਚੱਕਤਾ। ਮੈਂ ਉਹਦੇ ਮਗਰ ਭੱਜਿਆ ਮੇਰਾ ਰਫਲ ਲੈ ਕੇ, ਮੈਂ ਕਿਹਾ ਆਹ ਕਿਹੜਾ ਆ ਗਿਆ।
ਅੱਛਾ।
ਜਦੋਂ ਵੇਖਿਆ ਕਿ ਸੜਕ ਤੇ ਰੋਈ ਜਾਵੇ, ਮੈਂ ਕੀ ਹੋ ਗਿਆ? ਕਹਿੰਦਾ ਮੇਰਾ ਟਰੈਕਟਰ ਲੈ ਗਿਆ। ਮੈਂ ਕਿਹਾ ਦਿੰਨੇ ਆ ਪੁੱਤ, ਅੱਧਾ ਕੁ ਘੰਟਾ ਰੁਕ ਜਾ।
ਅੱਛਾ ਅੱਛਾ।
ਕੋਈ ਨਹੀਂ ਆਇਆ। ਜਦੋਂ ਟੋਨੇ ਵੀ ਆਏ ਉਦੋਂ ਤਾਂ ਥੋੜਾ ਜਿਹਾ ਰਹਿ ਗਿਆ ਥਾਂ ਵਾਹ ਤਾਂ।
ਹਾਂ, ਅੱਛਾ।
ਮੈਂ ਕਿਹਾ ਚਲੋ ਟਰੈਕਟਰ ਇੱਥੇ ਲਾ ਕੇ ਸਵੇਰੇ ਵਾਹ ਲਾਂਗੇ ਹੁਣ।
ਅੱਛਾ।
ਕਹਿੰਦੇ ਠੀਕ ਹੈ। ਪਰ ਜਦੋਂ ਡੰਡਾ ਡੁੱਕਦੇ ਸੀ ਇਕੱਲੇ ਹੀ ਡੁੱਕ ਦਿੰਦੇ ਸੀ।
ਸਹੀ ਗੱਲ।
ਫਿਰ ਆਏ ਨਹੀਂ, ਫਿਰ ਮੌਤ ਤੋਂ ਨਹੀਂ ਡਰੇ ਜਿੰਨਾ ਚਿਰ ਉਹ ਰਹੇ ਆ।
ਇਹ ਤਾਂ ਹੈ। ਸਹੀ।
ਤੇ ਨਾ ਪੁਲਿਸ ਘਰੇ ਵੜਦੀ ਸੀ ਬਾਈ।
ਹਾਂ।
ਠੀਕ ਹੈ, ਨਾ ਕਿਤੇ ਪੁਲਿਸ ਹੱਥ ਕੜੀ ਲਾ ਕੇ ਲਿਆਈ ਸੀ, ਨਾ ਬੰਨ ਕੇ ਲਿਆਈ ਸੀ ਅੱਜ ਤੱਕ।
ਠੀਕ।
ਤੇ ਜੇ ਕਿਤੇ ਮੂਲੋਂ ਜ਼ਿਆਦਾ ਗੱਲ ਜਾਂਦੀ ਸੀ ਤਾਂ ਫੋਨ ਲਾ ਕੇ ਕਹਿੰਦੇ ਸੀ ਬਾਈ ਜੀ ਆਉਣਾ ਪਊਗਾ, ਤੁਹਾਡੇ ਤੇ ਦਰਖਾਸਤ ਹੈ ਜੀ, ਤੁਸੀਂ ਆ ਜਿਓ।
ਹਾਂ।
ਮਤਲਬ ਜਦੋਂ ਛੱਡਤਾ ਉਦੋਂ ਕੁੱਟ ਕੇ ਲਿਜਾਣ ਲੱਗ ਗਏ, ਜਦੋਂ ਇਹ ਕੰਮ ਛੱਡਤੇ, ਦਾੜੀਆਂ ਰੱਖ ਲੀਆਂ, ਹੈਨਾ।
ਅੱਛਾ। ਹਾਂ। ਸਹੀ ਗੱਲ ਆ। ਹਾਂ, ਮਾੜੀ ਗੱਲ ਆ।
ਪਰ ਇਹ ਚੀਜ਼ ਦੇ ਵਿੱਚ ਹੈ ਕੁਛ ਨਹੀਂ,
ਕੁਛ ਨਹੀਂ ਵਿੱਚ।
ਪੈਸੇ ਆਉਂਦੇ ਦੀਂਦੇ ਐ, ਜਾਂਦੇ ਕਿਸੇ ਨੂੰ ਨਹੀਂ ਦੀਂਦੇ ਕਿਹੜੇ ਰਾਹ ਜਾਂਦੇ ਆ।
ਹਾਂ।
ਉਹ ਜਿਹੜੇ ਰਾਹ ਜਾਂਦੇ ਆ ਨਾ, ਉਹ ਰਾਹ ਇੰਨਾ ਕੁ ਖੁੱਲ੍ਹਾ ਹੈ, ਉਧਰ ਦੀ ਭਲਾ ਜਿੰਨੀਆਂ ਮਰਜ਼ੀ ਟਰੱਕ ਭਰ ਭਰ ਲੰਘਾ ਦਿਓ ਰੁਪਈਆਂ ਦੇ, ਉਹ ਬੰਦ ਹੀ ਨਹੀਂ ਹੁੰਦੇ।
ਹਾਂ। ਸਹੀ ਗੱਲ।
ਫੇਰ ਤੁਹਾਡੇ ਕੋਲ ਇੱਕ ਦਿਨ ਐਸਾ ਆਊਗਾ ਕਿ ਆਉਣ ਵਾਲੇ ਘਟ ਜਾਣਗੇ, ਜਾਣ ਵਾਲੇ ਵੱਧ ਜਾਣਗੇ, ਤੇ ਤੁਹਾਡਾ ਜਿਹੜਾ ਹਾਲਾਤ ਆ ਜਿਹੜੇ ਘਰ ਦੇ ਉਹ ਦਿਨੋਂ ਦਿਨ ਡਗਮਗਾਉਂਦੇ ਆ, ਤੁਹਾਡਾ ਘਰ ਕਮਜ਼ੋਰ ਹੋ ਜਾਊਗਾ। ਠੀਕ ਹੈ, ਇਸ ਕਰਕੇ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਇਹ ਲਾਈਨ ਤੋਂ ਬਹੁਤ ਦੂਰ ਰਹਿਣਾ ਚਾਹੀਦਾ, ਬਹੁਤ ਕੋਹਾਂ ਦੂਰ।